ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸੰਡੇ ਸੇਲ ਦੇ ਵਿੱਚ ਐਤਵਾਰ ਨੂੰ ਸਵੇਰੇ ਸੇਲ ਲੱਗਣ ਤੋਂ ਪਹਿਲਾਂ ਹੀ ਪਹੁੰਚੀ ਤਹਿ ਬਾਜ਼ਾਰੀ ਦੀ ਟੀਮ, ਦਿੱਤੀ ਗਈ ਦੁਕਾਨਾਂ ਲਗਾਉਣ ਵਾਲਿਆਂ ਨੂੰ ਚੇਤਾਵਨੀ। ਦੱਸ ਦਈਏ ਕਿ ਬਠਿੰਡਾ ਦੇ ਇੰਪਰੂਵਮੈਂਟ ਟਰਸਟ ਦੇ ਨੇੜੇ ਸੜਕ ਦੇ ਉੱਪਰ ਹੀ ਐਤਵਾਰ ਨੂੰ ਕੱਪੜਿਆਂ ਦਾ ਬਾਜ਼ਾਰ ਲੱਗਦਾ ਹੈ, ਜੋ ਕਿ ਸੰਡੇ ਸੇਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਹਿ ਬਾਜ਼ਾਰੀ ਦੇ ਅਧਿਕਾਰੀਆਂ ਨੇ ਦੱਸਿਆ ਕਿ ਪਹਿਲਾਂ ਇਹ ਸੜਕ ਕੱਚੀ ਸੀ ਅਤੇ ਹੁਣ ਇਸ ਸੜਕ ਨੂੰ ਪੱਕਾ ਕਰ ਦਿੱਤਾ ਗਿਆ ਹੈ, ਜਿਸ ਕਾਰਨ ਇੱਥੇ ਟ੍ਰੈਫਿਕ ਦੀ ਆਵਾਜਾਈ ਰਹਿੰਦੀ ਹੈ, ਪਰ ਅੱਡੇ ਲਾਉਣ ਵਾਲੇ ਸੜਕ ਦੇ ਵਿਚਾਲੇ ਆਪਣੇ ਅੱਡੇ ਲਾ ਕੇ ਟ੍ਰੈਫਿਕ ਦੀ ਆਵਾਜਾਈ ਨੂੰ ਪ੍ਰਭਾਵਿਤ ਕਰਦੇ ਹਨ, ਜਿਸ ਕਾਰਨ ਕਿ ਇਹਨਾਂ ਨੂੰ ਸਾਈਡ ਤੇ ਆਪਣੇ ਅੱਡੇ ਲਗਾਉਣ ਲਈ ਕਿਹਾ ਗਿਆ ਹੈ। ਪਰ ਜੇਕਰ ਇਹਨਾਂ ਵੱਲੋਂ ਇਸ ਦੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਇਹਨਾਂ ਨੂੰ ਪਰਮਾਨੈਂਟ ਵੀ ਇੱਥੋਂ ਹਟਾਇਆ ਜਾ ਸਕਦਾ ਹੈ।
ਮੇਰਾ ਨਾਮ ਜੀ ਸੰਤੋਸ਼ ਕਸ਼ਯਪ ਹੈ ਜੀ।
ਹਾਂਜੀ।
ਅਹ ਅੱਜ ਸਾਡੇ ਇੱਥੇ ਸੰਡੇ ਮਾਰਕੀਟ 'ਚ ਕਮੇਟੀ ਵਾਲੇ ਆਏ ਹੈ ਤੇ ਉਹਨਾਂ ਨੇ ਸਾਨੂੰ ਦੋ ਮੇਜ਼ ਲਾਉਣ ਦੀ ਇਜਾਜ਼ਤ ਦਿੱਤੀ ਹੈ। ਅਸੀਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਨੂੰ ਦੋ ਮੇਜ਼, ਪਰ ਸਾਡਾ ਦੋ ਮੇਜ਼ਾਂ ਨਾਲ ਕੁਝ ਨਹੀਂ ਬਣਦਾ ਜੀ। ਸਾਨੂੰ ਤਿੰਨ ਮੇਜ਼ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ, ਅਗਰ ਤਿੰਨ ਮੇਜ਼ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਕੀ ਸਾਰੇ ਸਹਿਮਤ ਹੋਣਗੇ ਇਸ ਗੱਲ ਤੇ?
ਹਾਂਜੀ, ਸਾਰੇ ਸਹਿਮਤ ਹੋਣਗੇ ਜਿੰਨੇ ਵੀ ਹੈਗੇ ਇੱਥੇ ਸੰਡੇ ਮਾਰਕੀਟ ਵਾਲੇ। ਤਿੰਨ ਮੇਜ਼ ਦਾ ਸਾਨੂੰ ਜ਼ਰੂਰ ਇਹਨਾਂ ਨੂੰ ਦਿੱਤੇ ਜਾਣ ਲਾਉਣ ਵਾਸਤੇ।
ਜ਼ਿਲ੍ਹਾ ਪ੍ਰਧਾਨ ਦਲਿਤ ਮਹਾਪੰਚਾਇਤ, ਰਾਧੇ ਸ਼ਾਮ, ਸ਼ਹਿਰੀ ਬਠਿੰਡਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਮੀਡੀਆ ਨੂੰ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਸੰਡੇ ਸੇਲ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇੱਥੇ ਸਰੇਆਮ ਗੁੰਡਾਗਰਦੀ ਹੁੰਦੀ ਹੈ। ਪਿਛਲੇ ਸੰਡੇ ਵੀ ਮੁੰਡੇ ਵੱਢੇ ਗਏ ਆ, ਆ ਲੜਾਈਆਂ ਹੋਈਆਂ ਬਹੁਤ ਜ਼ਿਆਦਾ। ਇੱਥੇ ਜੂਆ ਵੀ ਸਰੇਆਮ ਖੇਡਿਆ ਜਾਂਦਾ, ਇੱਥੇ ਬਹੁਤ ਕੁਝ ਹੋ ਰਿਹਾ। ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹਦੇ ਵੱਲ ਧਿਆਨ ਦੇਣ ਤੇ ਇੱਥੇ ਜਿਹੜੀ ਗੁੰਡਾਗਰਦੀ ਤੇ ਜੂਆ ਜਾਵਾ ਚੱਲਦਾ ਹੈਗਾ, ਉਹਨੂੰ ਬੰਦ ਕਰਾਇਆ ਜਾਵੇ, ਨਹੀਂ ਤਾਂ ਦਲਿਤ ਮਹਾਪੰਚਾਇਤ ਆਪਣੇ ਵੱਲੋਂ ਇਹਦੇ ਵਾਸਤੇ ਕੋਈ ਤਿੱਖਾ ਸੰਘਰਸ਼ ਵਿੱਢੇਗੀ।
ਇਹਦੇ ਉੱਤੇ?
ਦੇਖੋ ਜੀ, ਕਾਰਪੋਰੇਸ਼ਨ ਆਪਣੇ ਹਿਸਾਬ ਨਾਲ ਸਹੀ ਕਰ ਰਿਹਾ। ਉਹਨਾਂ ਨੇ ਕਿਹਾ ਜੀਟੀ ਰੋਡ ਤੇ ਜਿਹੜੇ ਅੱਡੇ ਲੱਗਦੇ ਆ, ਤਕਰੀਬਨ ਐਕਸੀਡੈਂਟ ਦਾ ਕਾਰਨ ਬਣੀ ਜਾਂਦੇ ਆ, ਪਰ ਗਰੀਬ ਲੋਕ ਕਹਿ ਰਹੇ ਸਾਡੇ ਰੋਟੀ ਦਾ ਰੋਟੀ ਰੁਜ਼ਗਾਰ ਦਾ ਸਾਧਨ ਹੈ, ਸਾਡੇ ਕੋਲ ਅੰਦਰ ਲਾਉਣ ਨੂੰ ਥਾਂ ਹੈ ਨਹੀਂ। ਇਹਦਾ ਵਿੱਚ ਵਿਚਾਲੇ ਬਣਿਆ ਪਿਆ, ਕੋਈ ਆਪਸ਼ਨ ਬਣਦਾ ਨਹੀਂ ਪਿਆ। ਇੱਥੇ ਅੰਦਰ ਜਗ੍ਹਾ ਹੈ ਨਹੀਂ ਇਹਨਾਂ ਕੋਲ ਲਾਉਣ ਨੂੰ।
ਨਹੀਂ, ਜਿਸ ਤਰ੍ਹਾਂ ਕਹਿਣ ਦਾ ਮਤਲਬ ਪੰਜ ਪੰਜ ਸੱਤ ਸੱਤ ਬੈਂਚ ਲਗਾਉਂਦੇ ਸੀ, ਉਹਨਾਂ ਨੂੰ ਦੋ ਬੈਂਚਾਂ ਵਾਸਤੇ ਕਹਿ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਇਹਦਾ ਕਾਰਪੋਰੇਸ਼ਨ ਕਰਾ ਸਕਦਾ, ਅਸੀਂ ਕਰਾ ਨਹੀਂ ਸਕਦੇ।
ਠੀਕ ਹੈ।
ਉਹਨਾਂ ਦਾ ਹੱਥ ਬਸ ਹੈ, ਉਹ ਕਰਾ ਸਕਦੇ ਆ, ਹੋਰ ਕੋਈ ਕਰਾ ਨਹੀਂ ਸਕਦਾ।
ਜੀ, ਤੇ ਤੁਸੀਂ ਹੁਣ ਇਹਦੇ ਉੱਤੇ ਕਾਰਵਾਈ ਦੇ ਉੱਤੇ ਕੀ ਕਰ ਰਹੇ ਹੋ?
ਕਾਰਵਾਈ ਕਾਰਪੋਰੇਸ਼ਨ ਕਰ ਰਿਹਾ ਜੀ, ਦੇਖੋ ਕੀ ਕਰਦੇ। ਇਸ ਤੇ ਖੜੇ ਆ, ਦੇਖ ਰਹੇ ਆ, ਇਸ ਤਾਂ ਮੂਕ ਦਰਸ਼ਕ ਬਣੇ ਹੋਏ ਆ।
ਜੀ। ਕੀ ਸਾਰੇ ਜਿੰਨੇ ਕੀ ਇੱਥੇ ਅੱਡੇ ਲਾਉਣ ਵਾਲੇ ਆ, ਉਹ ਇਸ ਗੱਲ ਤੇ ਸਹਿਮਤ ਆ ਵੀ ਦੋ ਦੋ ਬੈਂਚ ਲਾਉਣ ਨੂੰ ਕਿ ਨਹੀਂ?
ਇਹ ਦੋ ਦੋ ਟੇਬਲ ਤੇ ਤਾਂ ਜਿੰਦਲ ਸਾਹਿਬ ਦੇਖੋ ਕਿਸੇ ਦਾ ਕੋਈ ਰੁਜ਼ਗਾਰ ਨਹੀਂ ਚੱਲਣਾ। ਆਹ ਤਾਂ ਇੱਕ ਧੱਕਾ ਵੀ ਦੋ ਟੇਬਲ ਦੇ ਉੱਤੇ ਤਾਂ ਗੱਲ ਬਣਦੀ ਨਹੀਂ।
ਜੀ।
ਘੱਟੋ ਘੱਟ ਚਾਰ ਪੰਜ ਟੇਬਲ ਚਾਹੀਦੇ ਆ ਇੱਕ ਬੰਦੇ ਨੂੰ, ਇੰਨਾ ਕੁ ਤਾਂ ਜ਼ਰੂਰੀ ਹੈ ਹਰ ਬੰਦੇ ਨੂੰ ਆਪਣਾ ਰੁਜ਼ਗਾਰ ਚਲਾਉਣ ਵਾਸਤੇ।
ਜੀ। ਫਿਰ ਜੇ ਚਾਰ ਟੇਬਲ ਨਹੀਂ ਲੱਗਦੇ ਤਾਂ ਤੁਸੀਂ ਕੀ ਕਾਰਵਾਈ ਕਰੋਗੇ?
ਨਹੀਂ, ਕਾਰਵਾਈ ਤਾਂ ਕ- ਕਿਹੜੀ ਕਰਨੀ ਜੀ? ਕਾਰਪੋਰੇਸ਼ਨ ਤੇ ਕਿਹਦੀ ਕਾਰਵਾਈ ਚੱਲਣੀ ਹੈ?
ਜੀ।
ਜ਼ੋਰ ਤਾਂ ਕਿਸੇ ਚੱਲਣਾ ਹੀ ਨਹੀਂ।
ਹਾਂਜੀ।
ਹਾਂਜੀ, ਕੀ ਅੱਜ ਜਿਹੜੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਐਤਵਾਰ ਵਾਲੇ ਦਿਨ?
ਹਾਂਜੀ, ਇਹ ਕੀ ਹੈ ਜੀ, ਜਿਹੜਾ ਆਪਣੇ ਨਾ ਸੰਡੇ ਮਾਰਕੀਟ ਲੱਗਦੀ ਜੀ ਇੱਕ ਆਪਣੀ, ਜਿਹੜਾ ਇੰਪਰੂਵਮੈਂਟ ਟਰੱਸਟ ਦੇ ਸਾਹਮਣੇ ਜਿਹੜਾ ਹੁਣੇ ਨਵਾਂ ਰੋਡ, ਪਹਿਲਾਂ ਤੁਸੀਂ ਦੇਖਿਆ ਹੋਊਗਾ, ਪਹਿਲਾਂ ਇਹ ਸੀਗਾ ਕੱਚਾ ਰੋਡ ਸੀਗਾ ਜੀ। ਇੱਥੇ ਕੀ ਸੰਡੇ ਮਾਰਕੀਟ ਲਾਇਆ ਜਾਂਦੇ ਸੀ ਲੋਕ, ਇਹਨਾਂ ਦੀ ਕੋਈ ਆਵਾਜਾਈ ਨਹੀਂ ਹੁੰਦੀ ਸੀ ਉਦੋਂ ਇੰਨੀ। ਹੁਣ ਕੀ ਰੋਡ ਬਣ ਗਈ ਜੀ, ਹੁਣ ਲੋਕਾਂ ਦੀ ਆਵਾਜਾਈ ਹੋ ਗਈ ਜੀ। ਉਹਦੇ ਧਿਆਨ ਵਿੱਚ ਕੀ ਹੈ ਜੀ, ਇਹ ਜਿਹੜੀ ਸੰਡੇ ਮਾਰਕੀਟ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਜਿਹੜੇ ਵਿਚਾਲੇ ਅੱਡੇ ਹੁੰਦੇ ਸੀ ਸੜਕ ਦੇ ਵਿਚਾਲੇ, ਅਸੀਂ ਉਹਨਾਂ ਨੂੰ ਕਿਹਾ ਵੀ ਆਪਦੇ ਸਾਈਡਾਂ ਤੇ ਲਾ ਲਓ, ਆਪਦਾ ਕੰਮ ਕਰੀ ਚੱਲੋ, ਪਰ ਆਪਦਾ ਸਾਈਡਾਂ ਤੇ ਰੱਖੋ ਵੀ ਲੋਕਾਂ ਨੂੰ ਵੀ ਟੱਪਣ ਲੱਗੇ ਕੋਈ ਦਿੱਕਤ ਨਾ ਆਵੇ, ਤੁਹਾਡਾ ਵੀ ਆਪਦਾ ਜਿਹੜਾ ਐਤਵਾਰ ਦਾ ਦਿਨ ਆ ਟੱਪ ਜਾ ਕਰੇ।
ਸਾਹਿਲ ਜੀ, ਜਿਹੜੇ ਅੱਡੇ ਜਾਂਦੇ ਅਲਾਟਮੈਂਟ ਹੈਗੇ, ਕਈਆਂ ਕੋਲ ਪੰਜ ਪੰਜ ਦਸ ਦਸ ਬੈਂਚ ਰੱਖ ਰੱਖੇ ਆ, ਉਹਨਾਂ ਨੂੰ ਕਿੰਨੇ ਬੈਂਚ ਲਗਾਉਣ ਵਾਸਤੇ ਇੱਕ ਬੰਦੇ ਨੂੰ ਕਿਹਾ ਗਿਆ?
ਅਸੀਂ ਜੀ ਵਿਕ- ਜਿਹੜਾ ਹੁਣ ਇਸ ਟਾਈਮ ਜਿਹੜੇ ਹਾਲਾਤ ਅਸੀਂ ਦੇਖਿਆ ਜੀ, ਲੋਕਾਂ ਨੇ ਜਿਹੜੇ ਦਸ ਦਸ ਬੈਂਚ ਲਾਏ, ਉਹਨਾਂ ਨੂੰ ਦੋ ਦੋ ਦੀ ਪਰਮਿਸ਼ਨ ਕਿਹਾ ਵੀ ਦੋ ਦੋ ਲਾ ਕੇ ਇੱਕ ਵਾਰੀ ਆਪਦਾ ਗੁਜ਼ਾਰਾ ਕਰ ਲਓ, ਵੀ ਜਿਹੜੇ ਹੋਰ ਬੰਦੇ ਵੀ ਹੈਗੇ ਆਸੇ-ਪਾਸੇ ਜਿਹੜੇ ਲਾਉਂਦੇ ਸੀ ਉਹ ਵਿੱਚ ਤੁਹਾਡੇ ਐਡਜਸਟ ਹੋ ਜਾਣਗੇ।
ਤੇ ਜਿਨ੍ਹਾਂ ਦੇ ਦੋ ਤੋਂ ਵੱਧ ਬੈਂਚ ਲੱਗਦੇ ਆ, ਉਹਨਾਂ ਉੱਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਦੇਖੋ ਅੱਜ ਸਾਡਾ ਪਹਿਲਾ ਦਿਨ ਹੀ ਹੈ ਜੀ ਇਹਨਾਂ ਨੂੰ ਦੱਸਣ ਦਾ ਵੀ ਰੋਡ ਚੱਲ ਪਿਆ ਜੀ ਤੇ ਮਾੜਾ ਜਿਹਾ ਸਿਸਟਮ ਹੈ। ਜੇ ਸਾਨੂੰ ਲੱਗਦਾ ਵੀ ਇਹ ਨਹੀਂ ਹੈ, ਫਿਰ ਇਹਨੂੰ ਪਰਮਾਨੈਂਟ ਹਟਾਉਣ ਦਾ ਹੀ ਹੈ ਜੀ ਸਾਡੇ ਕੋਲ।
ਜੀ, ਜੇ ਇਹਨਾਂ ਨੇ ਨਹੀਂ ਇਹਨਾਂ ਦੀ ਗੱਲ ਮੰਨੀ ਤਾਂ ਇਹਨਾਂ ਨੂੰ ਪਰਮਾਨੈਂਟ ਹਟਾ ਦਿੱਤਾ ਜਾਊਗਾ?
ਹਾਂਜੀ।
ਫਿਰ ਇੱਥੇ ਸੰਡੇ ਸੇਲ ਨਹੀਂ ਲੱਗਣੀ?
ਫਿਰ ਨਹੀਂ ਲੱਗਣੀ ਜੀ।
ਤੇ ਇਸ ਤੋਂ ਬਾਅਦ ਜੇ ਨਹੀਂ ਇੱਥੇ ਲੱਗੀ ਤਾਂ ਹੋਰ ਕਿਤੇ ਲੱਗਣ ਦੀ ਇਹਨਾਂ ਨੂੰ ਪਰਮਿਸ਼ਨ ਹੈ ਕਿਤੇ?
ਨਹੀਂ ਜੀ, ਕੋਈ ਨਹੀਂ। ਦੇਖੋ ਜੀ, ਇਹ ਹੁੰਦਾ ਜੀ ਇੱਕ ਮਿਲ ਵਰਤ ਕੇ ਹੀ ਚੱਲਦਾ ਹੁੰਦਾ ਜੀ ਕੰਮ, ਕਿਉਂਕਿ ਇਹ ਹੁਣ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ।
ਜੀ
ਇਹ ਕੀ ਆਪਸ ਵਿੱਚ ਹੀ ਲੜੀ ਜਾਂਦੇ ਜੀ, ਇੱਕ ਪਰਿਵਾਰ ਦੇ ਪੰਜ ਪੰਜ ਮੈਂਬਰਾਂ ਨੂੰ ਲਾ ਕੇ ਉਹ ਮੰਨ ਲਓ ਜੀ ਪੰਜ ਅੱਡੇ ਹੋ ਗਏ ਇੱਕ ਹਿਸਾਬ ਦੇ ਇੱਕ ਪਰਿਵਾਰ ਦੇ। ਇਹ ਚੀਜ਼ਾਂ ਮੰਨਣ ਨੂੰ ਤਿਆਰ ਨਹੀਂ। ਦੇਖੋ, ਨਾ ਤਾਂ ਅਸੀਂ ਉਹਨਾਂ ਨੂੰ ਜਾਣਦੇ ਵੀ ਕਿਹਦਾ ਪਰਿਵਾਰ ਕੌਣ ਹੈ, ਇੱਕ ਦੂਜੇ ਦੇ ਗਾਂਹ ਦੀਆਂ ਪਰਿਵਾਰ ਵਧਾ ਵਧਾ ਕੇ ਦੱਸੀ ਜਾਂਦੇ ਆ ਉਹਨੂੰ।
ਜੀ।
ਇੱਥੇ ਸਿਸਟਮ ਇਹਨਾਂ ਦਾ ਆਪਸ ਵਿੱਚ ਮਿਲ ਨਹੀਂ ਰਿਹਾ ਜੀ।
ਸਾਹਿਲ ਜੀ, ਇਦਾਂ ਨਹੀਂ ਹੋ ਸਕਦਾ ਇਹਨਾਂ ਦੇ ਇੱਕ ਪਰਿਵਾਰ ਦਾ ਆਧਾਰ ਕਾਰਡ ਲੈਤਾ ਜਾਵੇ, ਉਹਦੇ 'ਚ ਐਡਰੈਸ ਸੇਮ ਹੋਊਗਾ ਤਾਂ ਪਤਾ ਲੱਗ ਜਾਊਗਾ?
ਨਹੀਂ ਉਹ ਨਹੀਂ, ਉਹ ਅਸੀਂ ਹੁਣ ਅੱਗੇ ਕਰਾਂਗੇ ਜੀ। ਤਾਂ ਹੀ ਇਹ ਤਾਂ ਅੱਜ ਪਹਿਲਾ ਦਿਨ ਸੀ, ਤਾਂ ਹੀ ਇੰਨੀ ਕਾਰਵਾਈ ਨਹੀਂ ਵੀ ਤਾਂ ਕਿ ਇਹਨਾਂ ਨੂੰ ਵੀ ਆਪਦਾ ਕੰਮ ਕਰਨਾ ਇਹਨਾਂ ਨੂੰ ਸ਼ੁਰੂ ਹੋ ਜਾਵੇ, ਵਿਚਾਰੇ ਕੰਮ ਕਰੀ ਜਾਣਾ ਉਹਦਾ।